ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਜੀ GSB _vloger channel ਦੇ ਵਿੱਚ। ਗਾਇਸ, ਹੁਣ ਤੁਹਾਡਾ ਭਰਾ ਰੈਡੀ ਸ਼ੈਡੀ ਹੋ ਚੁੱਕਾ ਹੈ ਤੇ ਹੁਣ ਜਾਣਾ ਅੱਜ ਗਾਇਸ ਆਪਾਂ ਘੁੰਮਣੀ। ਤੇ ਸਵੇਰੇ ਹੀ ਬੈਟ ਬਾਲ ਖੇਡ ਆਏ ਗਾਇਸ ਤੇ ਬਹੁਤ ਵਧੀਆ ਪਲੇਅਰ ਚੱਲਿਆ ਗਾਇਸ। ਮੈਂ ਇੱਕ ਮੈਂ ਮਤਲਬ ਪਹਿਲੇ ਮੈਚ ਬੜਾ ਵਧੀਆ ਖੇਡਿਆ, ਦੂਜੇ ਮੈਚ ਵੀ ਵਧੀਆ ਖੇਡਿਆ, ਪਰ ਇੰਨਾ ਨਹੀਂ ਖੇਡਿਆ ਮੈਂ ਜਿੰਨਾ ਵਧੀਆ ਮੈਚ ਮੈਂ ਪਹਿਲਾਂ ਖੇਡਿਆ। ਮੈਂ ਰਨ ਦੇ ਰਨ ਗਾਇਸ ਦੇ ਰਨ ਦੇ ਰਨ ਕੱਢੇ। ਤੇ ਹੁਣ ਚੱਲਦੇ ਗਾਇਸ ਘੁੰਮਣੀ, ਆ ਲੈਣ ਦੋ ਯਾਰ ਬੇਲੀ ਨੂੰ, ਫਿਰ ਚੱਲਦੇ ਗਾਇਸ। ਤੇ ਛੋਟੇ ਹਾਥੀ ਤੇ ਚੱਲਦੇ, ਫਿਰ ਤੁਹਾਨੂੰ ਮਿਲਦੇ ਹੁਣ ਬਾਅਦ ਵਿੱਚ। ਉਹਨਾਂ ਨੂੰ ਆ ਲੈਣ ਦੋ ਗਾਇਸ। ਸੋਹਣਾ ਵੱਜਾ ਪਰਨਾਲਾ। ਗਰਮੀ ਬੜੀ ਲੱਗਣ ਦੀ, ਮੈਂ ਸ਼ਰਟ ਲਾ ਦੇਣੀ ਮੈਂ ਘੜੀ ਨੂੰ। ਹਾਂਜੀ ਦੋਸਤੋ, ਆਪਣੇ ਵੀਰ ਭਰਾ ਹੁਣੀ ਆ ਚੁੱਕੇ ਨੇ, ਕਿੱਥੇ ਗਏ ਇਹ ਗਾਇਸ? ਨੂਰ ਤੇ ਆਪਣਾ ਦੀਪ ਆ ਚੁੱਕੇ, ਚੈੱਕ ਕਰੋ। ਤੇ ਤੂੰ ਕੀ ਬਣਿਆ ਅੱਜ? ਬਹੁਤਾ ਅਮਰੀਜਾ ਬਣ ਕੇ ਆ ਗਿਆ। ਮਾੜੀ ਜਿਹੀ ਟੌਰ ਕਰਨੀ ਮਾਮਾ, ਘੁੰਮਣੀ ਜਾਣਾ, ਮਾੜੀ ਜਿਹੀ ਤੇ ਕੱਢ ਤੈਨੂੰ। ਹਾਂ ਗਾਇਸ, ਆ ਚੈੱਕ ਕਰੋ, ਕੁੱਤਾ ਆ ਚੁੱਕਾ ਹੈ। ਗਾਇਸ, ਆ ਚੈੱਕ ਕਰੋ, ਕੁੱਤਾ ਆ ਚੁੱਕਾ ਹੈ। ਤੇ ਹੁਣ ਆ ਆਪਣੇ ਛੋਟਾ ਵੀ ਆ ਚੁੱਕਾ। ਹੁਣ ਆਪਾਂ ਚੱਲਦੇ ਗਾਇਸ ਘਰੇ, ਚੱਲਦੇ ਗਾਇਸ ਘਰੇ। ਘਰੇ ਗਏ ਨੇ ਘੁੰਮਣ। ਗਾਇਸ, ਆਪਾਂ ਹੁਣ ਬਹਿਣ ਲੱਗੇ ਅੰਦਰ ਤੇ ਹੁਣ ਚੱਲਦੇ ਆ ਤੇ ਤੁਹਾਨੂੰ ਮਿਲਦੇ ਗਾਇਸ ਬਾਅਦ। ਚਲੀਏ ਹੁਣ, ਚਲੋ। ਸਤਨਾਮ ਵਾਹਿਗੁਰੂ। ਗਾਇਸ, ਹੁਣ ਆਪਾਂ ਆ ਚੁੱਕੇ ਆ ਗੁਰਦੁਆਰਾ ਘੁੰਮਣੀ ਸਾਹਿਬ ਤੇ ਚੱਲਦੇ ਆ ਗਾਇਸ ਹੁਣ ਆਪਣੇ ਨਾਲ ਪੂਰੀ ਵਧੀਆ। ਗਾਇਸ, ਹੁਣ ਆਪਾਂ ਆ ਚੁੱਕੇ ਆ ਘੁੰਮਣੀ ਤੇ ਹੁਣ ਆਪਾਂ ਚੱਲਦੇ ਆ, ਪਹਿਲਾਂ ਪੀਨੇ ਜਾ ਕੇ ਠੰਡੀ ਲੱਸੀ, ਫੇਰ ਬਾਕੀ ਕੰਮ ਕਰਦੇ ਆ। ਚੈੱਕ ਕਰ ਸਕਦੇ ਹੋ ਦੋਸਤੋ, ਲੱਸੀ ਆ ਚੁੱਕੀ ਹੈ, ਇਹਨਾਂ ਨੇ ਪੀ ਵੀ ਲਈ ਹੈ। ਗਾਇਸ, ਕਸ਼ਹਿਰੇ ਲੈਂਦੇ ਆ ਤੇ ਆਪਾਂ ਹੁਣ ਚੱਲੇ ਅੰਦਰ ਇਸ਼ਨਾਨ ਕਰਨ। ਚੱਲਦੇ ਆ, ਨਾਲੇ ਘਰ ਦੇ ਵੀ ਆ ਜਾਣਗੇ। ਚਲੋ ਆਓ ਸਿੰਘ, ਲੱਸੀ ਐਂ ਪੀ ਲਈ ਗਾਇਸ। ਇਹ ਚਲੀਏ ਗਾਇਸ। ਸੰਗਤ ਬਹੁਤ ਹੋ ਚੁੱਕੀ ਗਾਇਸ ਐਤਵਾਰ ਕਰਕੇ। ਇਹ ਕਿੰਨੇ ਕੋਈ ਸ਼ੈਤਾਨੀ ਕੀਤੀ, ਮੈਂ ਚੁੱਕ ਚੁੱਕ ਬਾਹਰ ਮਾਰਨੇ ਆ। ਗਾਇਸ, ਹੁਣੇ ਹੁਣੇ ਸਾਡੇ ਇੱਕ ਬੰਦੇ ਦੇ ਬਿੱਠ ਡਿੱਗੀ ਹੈ, ਨੋਕ ਡਾਊਨ ਹੋ ਚੁੱਕਾ ਬੰਦਾ ਇੱਕ। ਹੁਣ ਆਪਾਂ ਇਸ਼ਨਾਨ ਕਰ ਲਿਆ, ਹੁਣ ਆਪਾਂ ਚੱਲਦੇ ਗਾਇਸ ਘਰੇ। ਆ ਚੈੱਕ ਕਰੋ ਆਪਣੇ ਸਿੰਘ ਹੋਣੀ ਮਹੱਲੇ ਦੇ। ਚੱਲਦੇ ਗਾਇਸ ਹੁਣ ਘਰੇ। ਆ ਰਹੇ ਸਿੰਘ ਓਏ। ਗਾਇਸ, ਹੁਣ ਆਪਾਂ ਇਸ਼ਨਾਨ ਕਰਕੇ ਤਾਂ ਹੁਣ ਚੱਲੇ ਆਂ ਅੰਦਰ ਮੱਥਾ ਟੇਕਣ। ਚੱਲੀਏ ਗਾਇਸ, ਅੰਦਰ ਮੱਥਾ ਟੇਕਦੇ, ਫਿਰ ਤੁਹਾਨੂੰ ਮਿਲਦੇ ਬਾਅਦ ਵਿੱਚ।
ਖੁਸ਼ ਨਹੀਂ।
ਸਿੰਘਾਂ ਵੱਲ ਖਡੂਰ ਦੇ ਜਾਵੇ।
ਚਲਿਏ ਗਾਇਸ, ਮੱਥਾ ਟੇਕ ਲਿਆ, ਹੁਣ ਚੱਲਦੇ ਬਾਹਰ। ਗਾਇਸ, ਹੁਣ ਆਪਾਂ ਪ੍ਰਸ਼ਾਦ ਖਾਣ ਚੱਲੇ, ਚੱਲਦੇ ਗਾਇਸ, ਖਾ ਕੇ ਉਹਨੇ ਲੰਗਰ। ਤੁਹਾਨੂੰ ਹੁਣ ਮਿਲਦੇ ਬਾਅਦ ਵਿੱਚ ਗਾਇਸ। ਖਾ ਸਕਦੇ। ਚਲੋ ਲੋ ਥਾਲੀਆਂ, ਚਲੀਏ ਗਾਇਸ, ਛਕੀਏ ਪ੍ਰਸ਼ਾਦਾ। ਗਾਇਸ, ਹੁਣ ਆਪਾਂ ਚੱਲੇ ਆ ਘਰੇ ਤੇ ਸਾਰਿਆਂ ਨੂੰ ਆਣੇ ਤੇ ਫਿਰ ਚੱਲਦੇ ਆ ਗਾਇਸ ਘਰੇ। ਹੈਂ ਗਾਇਸ, ਹੁਣ ਆਪਾਂ ਆ ਚੁੱਕੇ ਮਹੱਲੇ, ਚੈੱਕ ਕਰੋ ਤੇ ਹੁਣ ਜੈਕਾਰਾ ਛੱਡਦੇ ਆ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਏ ਫਤਿਹ। ਗਾਇਸ, ਹੁਣ ਆਪਾਂ ਆ ਚੁੱਕੇ ਮਹੱਲੇ, ਹੁਣ ਤੁਹਾਨੂੰ ਮਿਲਦੇ ਸਿੱਧਾ ਕਰ ਜਾਏ ਆ ਸਿੰਘ ਕਿੱਥੋਂ ਆਏ ਮਹੱਲਿਓਂ। ਹਾਂ, ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਹੁਣ ਮੈਂ ਰੈਸਟ ਕਰਦਾ, ਤੁਹਾਨੂੰ ਮਿਲਦਾ ਹੁਣ ਮੈਂ ਬਾਅਦ ਵਿੱਚ ਗਈ। ਬਾਏ ਬਾਏ, ਦੋ ਵੱਜ ਚੁੱਕੇ ਨੇ। ਹਾਂਜੀ ਗਾਇਸ, ਮੈਂ ਸੁੱਤਾ ਉੱਠ ਕੇ ਸੁੱਤਾ ਉੱਠ ਕੇ ਤੇ ਮੈਂ ਹੁਣ ਘੰਟਾ ਕੁ ਹੋ ਚੁੱਕਾ ਸੁੱਤਾ ਉੱਠੇ ਨੂੰ, ਤੇ ਮੈਂ ਬਾਹਰ ਵੇਖਿਆ ਤੇ ਗਾਇਸ ਬੱਦਲ ਹੋਇਆ ਸੀ। ਮੈਂ ਚੱਲ ਪੜਨ ਦਿਆ ਪਿਆ ਆਪਣਾ, ਪੜ੍ਹ ਪੁੜ ਕੇ ਤੇ ਹੁਣ ਮੈਂ ਆਇਆ ਤੇ ਪਤਾ ਲੱਗਾ ਗਾਇਸ ਅੱਜ ਆਪਣੇ ਗੁਰਦੁਆਰੇ ਸਮਾਗਮ ਆ, ਆਪਣੇ ਗੁਰਦੁਆਰੇ ਪਤਾ ਹੀ ਨਹੀਂ ਗਾਇਸ ਅੱਜ ਆਪਣੇ ਗੁਰਦੁਆਰੇ ਸਮਾਗਮ। ਮੈਂ ਤੁਹਾਨੂੰ ਵਿਖਾਉਣਾ ਆ, ਪਰ ਹੈ ਨਿੱਕਾ ਹੈ ਜ਼ਿਆਦਾ, ਬਹੁਤ ਵੱਡਾ ਨਹੀਂ। ਜੇ ਤੁਸੀਂ ਹੁਣ ਆਦੇ ਆ ਸਕਦੇ ਮੇਰੇ ਵੀਰ ਭਰਾ, ਅੱਜ ਸਮਾਗਮ ਆਪਣੇ ਗੁਰਦੁਆਰੇ। ਮੌਸਮ ਤੁਸੀਂ ਚੈੱਕ ਕਰ ਸਕਦੇ ਹੋ ਗਾਇਸ। ਤੇ ਹੁਣ ਚੱਲਦੇ ਗਾਇਸ ਘਰੇ ਨੂੰ ਗੁਰਦੁਆਰੇ, ਤੁਹਾਨੂੰ ਮਿਲਦੇ ਫਿਰ ਗਾਇਸ ਬਾਅਦ ਵਿੱਚ ਸਮਾਗਮ ਤੇ। ਆ ਵੇਖੋ ਗਾਇਸ, ਮੈਂ ਥੱਲੇ ਆਇਆ ਹਾਂ, ਥੱਲੇ ਸਹਿਜ ਮਿਲਿਆ ਮੈਨੂੰ, ਇਹ ਕੱਲਾ ਕੱਲਾ ਫਰੂਟੀ ਪੀਣ ਦਿਆ। ਹਰਮਨ, ਆਪਣੇ ਭਰਾ ਨੂੰ ਫੜ ਲਾ, ਆ ਵੇ ਫਰੂਟੀ ਦਾ ਹੀ ਪੀਣ ਜਾ, ਚੱਲ ਜਾ ਘਰੇ ਮੰਮਾ, ਨੇਰੀ ਆਉਂਦੀ ਐਵੇਂ ਉੱਡ ਜਾਏਗਾ। ਗਾਇਸ, ਮੈਂ ਕਿਹਾ ਪਹਿਲਾਂ ਦੁੱਧ ਲੈ, ਫਿਰ ਚੱਲਦਾ ਗਾਇਸ ਗੁਰਦੁਆਰੇ। ਨੇਰੀ ਵੇਖੋ ਕਿੰਨੀ ਆਉਂਦੀ। ਗਾਇਸ, ਮੈਂ ਗੁਰਦੁਆਰੇ ਆ ਚੁੱਕਾ। ਗੁਰਦੁਆਰੇ ਆ ਕੇ ਚੈੱਕ ਕਰੋ, ਅਜੇ ਸੰਗਤ ਆਈ ਨਹੀਂ, ਅਜੇ ਆਉਂਦੀ ਆ। ਦਾਲ ਫੁਲਕਾ ਉੱਤੇ ਬਣਦਿਆ ਤੇ ਹੁਣ ਚੱਲਦੇ ਗਾਇਸ, ਮੈਂ ਤੁਹਾਨੂੰ ਮਿਲਦੇ ਬਾਅਦ ਵਿੱਚ। ਗਾਇਸ, ਹੁਣ ਆਪਾਂ ਉੱਤੋਂ ਆ ਚੁੱਕੇ ਥੱਲੇ, ਸਾਨੂੰ ਜਿਹੜਾ ਕੰਮ ਦਿੱਤਾ ਉਹ ਦਿੱਤਾ ਗਿਆ ਦਹੀਂ ਲਿਆਉਣ ਦਾ ਬਾਲਟੀ ਦੇ ਵਿੱਚ, ਤੇ ਹੁਣ ਜਾਂਦੇ ਆਪਾਂ ਸੋਨੂ ਡੇਅਰੀ ਕੋ ਜਾਂਦੇ ਲੈ ਕੇ ਆਉਂਦੇ ਗਾਇਸ ਦਹੀਂ, ਸੱਚ ਦੁੱਧ ਕਹਿੰਦੇ ਗਾਇਸ। ਰੋਜਾ ਗਾਇਸ, ਆਪਾਂ ਦਹੀਂ ਲੈਣ ਲਈ ਬਾਲਟੀ ਤੇ ਲੈਣ ਦੀ ਸੀ, ਪਰ ਆਪਾਂ ਜੇ ਉਦੋਂ ਉੱਤੇ ਵੇਖਿਆ ਤੇ ਐਦਾਂ ਦਾ ਕੁਝ ਨਹੀਂ ਯਾਰ। ਇੱਥੇ ਲਾਲ ਲਾਲ ਹੁੰਦਾ, ਕੈਮਰੇ ਨਹੀਂ ਲੱਭਣ ਦਿਆ, ਇੱਥੇ ਪੂਰਾ ਲਾਲ ਹੋਇਆ ਆ। ਤੇ ਸੂਰਜ ਜਿਹੜਾ ਲੈਂਦਾ ਉਹ ਇੱਧਰ ਲੈਂਦਾ ਆ, ਪਰ ਇੱਧਰ ਲਾਲ ਨਹੀਂ ਹੋਇਆ, ਪਤਾ ਨਹੀਂ ਕੀ ਗੱਲ ਆ। ਤੇ ਹੁਣ ਆਪਾਂ ਚੱਲਦੇ ਗਾਇਸ, ਦਹੀਂ ਲੈਣ ਲੈ ਆਈਏ, ਚੱਲਦੇ ਗਾਇਸ ਘਰੇ। ਗਾਇਸ, ਸਮਾਪਤੀ ਹੋ ਚੁੱਕੀ ਹੈ ਸਾਰੇ ਸਤਸੰਗ ਦੀ ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਆ ਚੈੱਕ ਕਰਿਓ, ਆਪਣਾ ਮੇਨ ਬੰਦਾ ਇੱਥੇ ਬੈਠਾ ਆ, ਲਾਈਟ ਮਾਸਟਰ ਕਰਾ ਸਾਈਡ ਭਾਈ ਹਰਮਨ ਭਾਈ। ਇਹ ਜਾ ਕੇ ਥੱਲੇ ਤੁਹਾਨੂੰ ਵਿਖਾਉਂਦੇ ਆ। ਚਲੀਏ ਗਾਇਸ ਥੱਲੇ, ਚਲੋ।
ਆ ਰਿਹਾ ਬੰਦਾ ਆਪਣਾ।
ਇਹ ਸਾਡਾ ਪਿਟਬੁਲ।
ਇਹ ਆ ਸੰਗਤ ਜੀ ਪੈਟ ਬੋਲ, ਮੈਂ ਝੂਠ ਨਹੀਂ ਬੋਲਦਾ। ਇਹ ਆ ਸੰਗਤ ਜੀ ਪੈਟ। ਚਲੀਏ ਗਾਇਸ ਹੁਣ ਘਰੇ।